ਦਿੱਖੋ ਸਾਡੇ ਕੋਲ ਅਲਰਜੀ ਨਾਲ ਪੇਸ਼ੈਂਟ ਆਈ ਸੀ 71 ਦੇ ਕਰੀਬ ਤਕਰੀਬਨ ਪੇਸ਼ੈਂਟ ਆਏ ਸੀ ਜਿਹਦੇ ਵਿੱਚੋਂ ਇੱਕ ਪੇਸ਼ੈਂਟ ਰੈਫਰ ਕੀਤਾ ਗਿਆ ਬਾਕੀ ਸਾਰਿਆਂ ਦਾ ਟਰੀਟਮੈਂਟ ਇੱਥੇ ਹੀ ਕੀਤਾ ਗਿਆ ਸਰ ਕਿੱਦਾਂ ਦੇ ਹਾਲਾਤ ਸੀ ਕਿ ਇਨਫੈਕਸ਼ਨ ਕਿੱਦਾਂ ਦੀ ਸੀ ਇਹ ਜਿਹੜੇ ਸਾਰੇ ਪੇਸ਼ੈਂਟ ਆਏ ਸੀ ਇਹ ਸਿਰ ਦੇ ਵਿੱਚ ਵਾਲਾਂ ਉਗਾਉਣ ਲਈ ਇਹਨਾਂ ਨੇ ਕੋਈ ਦਵਾਈ ਲਗਵਾਈ ਸੀ ਕਿਤੋਂ ਬਟ ਉਹਦੇ ਵਿੱਚ ਉਹਦਾ ਦਵਾਈ ਦਾ ਰਿਐਕਸ਼ਨ ਹੋਣਾ ਮੈਡੀਸਿਨ ਜਾਂ ਕੋਈ ਕੈਮੀਕਲ ਕੁਝ ਵੀ ਕਹਿ ਸਕਦੇ ਹਾਂ ਉਹਦਾ ਜਿਹੜਾ ਰਿਐਕਸ਼ਨ ਸੀ ਉਹਦੇ ਨਾਲ ਅੱਖਾਂ ਦੇ ਵਿੱਚੋਂ ਪਾਣੀ ਆਉਣਾ ਅੱਖਾਂ ਦੇ ਵਿੱਚ ਸੋਜ ਛਾਉਣਾ ਸਿਰ ਦਰਦ ਹੋਣਾ ਰੈਡਨੈਸ ਹੋਣਾ ਤੇ ਕਾਫੀ ਜਿਆਦਾ ਇਨਾ ਪ੍ਰੋਬਲਮ ਨਾਲ ਹੀ ਹੈ ਖਾਰਸ਼ ਦੇ ਨਾਲ ਕਾਫੀ ਜਿਆਦਾ ਪੇਸ਼ੈਂਟ ਆ ਰਹੇ ਸੀ ਜਿਹੜਾ ਰੈਫਰ ਕੀਤਾ ਗਿਆ ਕਿੱਥੇ ਤੇ ਜਗ੍ਹਾ ਕੀ ਨੋਰਜਿੰਦਰ ਹਸਪੀਟਲ ਪਟਿਆਲਾ ਸਰ ਜਿਹੜਾ ਬੰਦਾ ਤੇਲ람 ਆਇਆ ਸੀ ਕਿ ਮੈਡੀਕਲ ਸੀਐਮਓ ਸਾਹਿਬ ਵੱਲੋਂ ਜਾਂ ਇਹਨਾਂ ਵੱਲੋਂ ਕੋਈ ਕਾਰਵਾਈ ਕੀਤੀ ਜਾਊਗੀ ਨੀ ਸਾਡੇ ਵੱਲੋਂ ਜਿਹੜੀ ਹੌਸ ਸਿਵਲ ਅਸੂਲ ਨੂੰ ਸੰਗਰੂਰ ਵੱਲੋਂ ਕਾਰਵਾਈ ਸੀ ਅਸੀਂ ਇਹਨਾਂ ਸਾਰਿਆਂ ਦੀ ਪੁਲਿਸ ਇਨਫੋਰਮੇਸ਼ਨ ਸਾਡੇ ਧਿਆਨ ਵਿੱਚ ਆਇਆ ਕਿ ਪਰਸੋਂ ਕਾਲੀ ਮਾਤਾ ਮੰਦਰ ਦੇ ਨੇੜੇ ਕਿਸੇ ਨੇ ਕੈਂਪ ਲਗਵਾਇਆ ਸੀ ਇੱਥੇ ਜਿੱਥੇ ਖੰਨੇ ਤੋਂ ਇੱਕ ਦੇਸੀ ਦਵਾਈਆਂ ਵਾਲਾ ਕਹਦੀ ਹੈ ਕਿ ਆਇਆ ਸੀ ਗਰ ਕੋਲ ਬੰਦਾ ਜਿਨ੍ਹਾਂ ਦੇ ਸਿਰ ਤੇ ਬਾਲ ਨਹੀਂ ਹੁੰਦੇ ਜਾਂ ਗੰਜੇ ਹੋ ਜਾਂਦੇ ਨੇ ਉਹਨਾਂ ਵਾਸਤੇ ਉਹ ਕੋਈ ਉਹਦੇ ਕੋਲ ਫਾਰਮੂਲਾ ਸੀ ਤੇ ਤੇਲ ਲਗਾ ਰਿਹਾ ਸੀ ਲੋਕਾਂ ਦੇ ਫ੍ਰੀ ਆਫ ਕੋਸਟ ਉਹ ਦੇਖਾ ਦੇਖੀ ਚ ਬਹੁਤ ਸਾਰੇ ਲੋਕਾਂ ਨੇ ਆਪਣੇ ਸਿਰ ਤੇ ਤੇਲ ਲਗਵਾ ਲਿਆ ਉਸ ਤੋਂ ਬਾਅਦ ਉਹਦੀ ਰਿਐਕਸ਼ਨ ਸ਼ੁਰੂ ਹੋ ਗਈ ਤੇ ਬਹੁਤ ਸਾਰੇ ਲੋਕਾਂ ਨੂੰ ਇਰੀਟੇਸ਼ਨ ਹੋਈ ਤੇ ਕਈਆਂ ਦੀ ਅੱਖਾਂ ਦੀ ਰੋਸ਼ਨੀ ਤੇ ਅਸਰ ਪਿਆ ਜਦੋਂ ਇਸ ਤਰੀਕੇ ਨਾਲ ਲੋਕਾਂ ਚ ਫਿਰ ਡਰ ਦਾ ਮਾਹੌਲ ਹੋ ਗਿਆ ਲੋਕੀ ਹਸਪਤਾਲਾਂ ਨੂੰ ਭੱਜਣ ਲੱਗੇ ਬਹੁਤ ਸਾਰੇ ਲੋਕ ਸਿਵਲ ਹਸਪਤਾਲ ਚ ਲੱਖ ਲਾਏ ਫਿਰ ਸਾਡੇ ਕੋਲ ਜਦੋਂ ਮਾਮਲਾ ਰਿਪੋਰਟ ਕੀਤਾ ਗਿਆ ਅਸੀਂ ਤੁਰੰਤ ਕਾਰਵਾਈ ਕਰਦਿਆਂ ਹੋਇਆ ਉਹਦੇ ਤੇ ਮਾਮਲਾ ਦਰਜ ਕੀਤਾ ਤੇ ਕਾਰਵਾਈ ਕੀਤੀ ਹੈ ਤੇ ਇੱਕ ਦੋਸ਼ੀ ਨੂੰ ਉਹਦੇ ਚ ਗਿਫਤਾਰ ਕਰਦੇ ਆ। ਜੀ ਸਰ ਸੰਦੂਰ ਦਾ ਵੀ ਕੋਈ ਬੰਦਾ ਉਹਦੇ ਨਾਲ ਰਲਿਆ ਹੋਇਆ ਸੀ। ਹਾਂ ਇਥੋਂ ਇੱਕ ਸੰਗਰੂਰ ਦਾ ਸੀ ਐਡਵੋਕੇਟ ਦੱਸਿਆ ਜਾਂਦਾ। ਉਹਦੇ ਵੱਲੋਂ ਇਹ ਕੈਂਪ ਆਰਗੇਨਾਈਜ਼ ਕੀਤਾ ਸੀਗਾ ਉਹਦਾ ਕਹਿਣਾ ਕਿ ਮੈਂ ਪਹਿਲਾਂ ਉਥੋਂ ਕੋਈ ਟਰੀਟਮੈਂਟ ਕਰਵਾਇਆ ਸੀ ਤਾਂ ਉਹਦੇ ਬਾਲ ਆ ਗਏ ਸੀ। ਉਹਦੇ ਚ ਚਾਂਸੇ ਚ ਆ ਕੇ ਉਹਨੇ ਫਿਰ ਇੱਥੇ ਕੈਂਪ ਲਵਾਤਾ। ਇਹਦੇ ਨਾਲ ਜਿਹੜਾ ਬਹੁਤ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਉਹਨ ਵੈਕਤੀ ਸਰ ਕਿੱਥੋਂ ਦਾ ਰਹਿਣ ਵਾਲਾ ਸੀ? ਇਹ ਇੱਕ ਇੱਕ ਤਾਂ ਤੇਜਿੰਦਰਪਾਲ ਸਿੰਘ ਹੈਗਾ ਜੀ। ਇਹ ਤਾਂ ਇਥੋਂ ਜੇਪੀ ਕਲੋਨੀ ਦਾ। ਤੇ ਜਿਹੜਾ ਦੂਜਾ ਆਮਨ ਹੈ ਇਹ ਖੰਨੇ ਤੋਂ ਬਿਲੋਂਗ ਕਰਦਾ ਹੈ ਇੱਕ ਨੂੰ ਗ੍ਰਿਫਤਾਰ ਕਰ ਲਿਆ ਤੇ ਦੂਜੇ ਦੇ ਪਾਲ ਜਾ ਰਹੀ ਹੈ ਛੇਤੀ ਉਹਨੂੰ ਗ੍ਰਿਫਤਾਰ ਕਰ ਲਿਆ ਸਰ ਖੰਨੇ ਦੀ ਗੱਲ ਕਰੀ ਜੀ ਜੀ ਕਿ ਇਹ ਡਾਕਟਰ ਸੀਗਾ ਇਹ ਕੌਣ ਸੀ ਜੀ ਇਹ ਸਾਰਾ ਤਫਤੀਸ਼ ਕਰਾਂਗੇ ਜੀ ਸੀ ਪ੍ਰੋਪਰ ਕਿ ਕਦੋਂ ਦਾ ਇਹ ਕੰਮ ਕਰ ਰਿਹਾ ਹੈ ਤੇ ਕੀ ਇਹਦੇ ਕੋਲ ਕੋਈ ਲਾਇਸੈਂਸ ਹੈਗਾ ਜਾਂ ਕੋਈ ਲੀਗਲ ਹੈ ਜਾਂ ਵੈਲਿਡ ਹੈ ਜਾਂ ਜਿਸ ਤਰੀਕੇ ਦੇ ਵੀ ਫੈਕਟ ਸਾਹਮਣੇ ਆਣਗੇ ਤੇ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜੇਗੀ ਕਿਹੜੀ ਧਾਰਾ ਹੈ ਸਰ ਇਹਦੇ ਉੱਪਰ ਦੱਸ ਇੱਕ 24 ਬੀ ਐਨ ਐਸ ਦਾ ਤਾਂ ਇੱਕ ਜਿਹੜਾ ਮੈਜਿਕਲ ਰੈਮਡੀਜ਼ ਐਕਟ ਹੈਗਾ ਉਹਦੇ ਤਹਿਤ ਕਾਰਵਾਈ ਸਰ ਜਿਹੜਾ ਉਹ ਸੋਸ਼ਲ ਮੀਡੀਆ ਹੈਂਡਲਰ ਉਹ ਤੇ ਕਾਫੀ ਜਿਹੜੇ ਨਾਮੀ ਗਾਇਕ ਨੇ ਉਹਨਾਂ ਵੱਲੋਂ ਵੀ ਇਹਦੀ ਪ੍ਰਮੋਸ਼ਨ ਕੀਤੀ ਜਾ ਰਹੀ ਹੈ ਕਿ ਉਹਨਾਂ ਨੇ ਵੀ ਇਸ ਤਰ੍ਹਾਂ ਦੀਆਂ ਗਾਈਡਲਾਈਨ ਜਾਰੀ ਕੀਤੀਆਂ ਜਾਣਗੀਆਂ ਕਿ ਲੋਕਾਂ ਨੂੰ ਇਸ ਤਰ੍ਹਾਂ ਦੇ ਚਾਂਸਸ ਨਹੀਂ ਲਿਆ ਜਾਵੇ ਇਹ ਇਨਵੈਸਟੀਗੇਸ਼ਨ ਚ ਜਿਹੜੇ ਵੀ ਫੈਕਟ ਸਾਹਮਣੇ ਆਣਗੇ ਉਹਦੇ ਸਾਰੇ ਸੰਬੰਧੀ ਰਿਪੋਰਟ ਹੈ ਜਿਹੜੀ ਹੈਲਥ ਡਿਪਾਰਟਮੈਂਟ ਨੂੰ ਸਿਹਤ ਵਿਭਾਗ ਨੂੰ ਭੇਜ ਦਿੱਤੀ ਜਾਏਗੀ ਜੋ ਵੀ ਉਹਨਾਂ ਵੱਲੋਂ ਜਿਹੜੀ ਲੀਗਲ ਕਾਰਵਾਈ ਦੇ ਖਿਲਾਫ ਬਣਦੀ ਹੈ ਉਹ ਜ਼ਰੂਰ ਕੀਤੀ ਜਾਏਗੀ ਠੀਕ